ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਿਓ ਬਈ। ਤੇ ਬਾਕੀ ਆਪਾਂ ਕਬੂਤਰ ਲੈ ਕੇ ਆਏ ਫੇਰ ਤਿੰਨ ਸੌ ਦਾ ਇੱਕ ਹੈ, ਛੇ ਸੌ ਦੇ ਦੋ ਆ ਬਈ। ਕਬੂਤਰ ਪੂਰੇ ਚੰਗੇ ਆ ਬਈ ਜਿਹੜੇ ਅੱਜ ਆਏ। ਵਿੱਚ ਕਬੂਤਰਾਂ ਦੇ ਅੱਧ ਨਾਲੋਂ ਜ਼ਿਆਦਾ ਪੱਕੀਆਂ ਠੱਲਾਂ ਪਈਆਂ ਹੋਈਆਂ ਨੇ ਬਾਈ। ਪੱਕੀਆਂ ਠੱਲਾਂ ਵਾਲੇ ਕਬੂਤਰ ਆ ਬਾਈ ਜੀ। ਠੀਕ ਹੈ ਜੀ, ਤਿੰਨ ਸੌ ਦਾ ਇੱਕ ਹੈ। ਆ ਜਾਓ, ਦੇਰੀ ਨਾ ਕਰਦੇ ਹੋਏ ਆਪਾਂ ਕਬੂਤਰਾਂ ਵੱਲ ਹੀ ਚੱਲਦੇ ਆਂਗੇ। ਠੀਕ ਹੈ, ਤੁਹਾਨੂੰ ਦਿਖਾਉਣੇ ਬਾਈ ਇੱਕ ਤੋਂ ਇੱਕ ਵੈਰਾਈਟੀ ਬਾਈ। ਅੱਜ ਪੱਕੀਆਂ ਠੱਲਾਂ ਬਾਈ ਨੌ ਵਾਲੀਆਂ ਕਰਵਾਈਆਂ ਹੋਈਆਂ, ਨੌ ਵਾਲੀਆਂ ਠੱਲਾਂ ਪਈਆਂ ਨੇ ਬਾਈ। ਲਓ ਜੀ, ਕਾਲਸਰੀ ਚਿੱਟੀਆਂ ਅੱਖਾਂ, ਕਾਲੀ ਨੋਕ ਬਾਈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਜੀ, ਆ ਦੇਖ ਲਓ, ਪੱਕੀ ਠੱਲਾ ਬਾਈ, ਨੌ ਵਾਲੀ ਠੱਲਾ ਜੀ। ਠੀਕ ਹੈ ਜੀ। ਲਓ ਜੀ ਬਾਈ, ਕਰ ਲਓ ਸ਼ੌਂਕ। ਲਓ ਜੀ, ਅਗਲੇ ਕਬੂਤਰ ਦਾ ਸ਼ੌਂਕ ਕਰਾਉਣਾ ਹੁਣ ਤੁਹਾਨੂੰ। ਇਹ ਹੈਗਾ ਬਾਈ ਜੀ ਕਮੰਡਲਾ। ਇੱਕ ਅੱਖ 'ਚ ਟੀਰ ਪੈਂਦਾ ਬਾਈ, ਦੂਜੀ ਅੱਖ ਕਾਲੀ ਆ ਬਾਈ ਜੀ ਇਹਦੀ। ਠੀਕ ਹੈ ਜੀ। ਲਓ ਜੀ ਬਾਈ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਇਹ ਆਹ ਲਓ ਜੀ, ਇਹਦੇ ਵੀ ਨੰਬਰ ਵਾਲੀ ਠੱਲਾ ਬਾਈ, ਫੋਨ ਨੰਬਰ ਲਿਖਿਆ ਬਾਈ, ਪੱਕੀ ਠੱਲਾ ਬਾਈ ਇਹ ਵੀ। ਲਓ ਬਾਈ ਜੀ, ਹਾਂ ਬਾਈ ਜੀ, ਕਰਾਉਣੇ ਹੁਣ ਤੁਹਾਨੂੰ ਅਗਲੇ ਕਬੂਤਰ ਦਾ ਸ਼ੌਂਕ। ਇਹਦੇ ਬਾਈ ਪੱਕੀ ਠੱਲ ਆ ਜੀ। ਲਾਲ ਰੱਤਾ ਕਬੂਤਰ ਆ ਬਾਈ। ਅੱਖ ਦੇਖੋ ਪਹਿਲਾਂ ਦੀ ਚਿੱਟੀ ਆ ਨਾ, ਜਮਾ ਚਮਕਦੀ ਆ ਬਾਈ, ਪੂਰੀ ਨੋਕ, ਅੱਖ ਚਿੱਟੀ ਆ ਜਮਾ, ਲਾਲ ਰੱਤਾ ਬਾਈ। ਬਲੱਡ ਲਾਈਨ ਵੀ ਚੰਗੀ ਹੈਗੀ। ਠੀਕ ਹੈ ਜੀ ਬਾਈ, ਤਿੰਨ ਸੌ ਦਾ ਇੱਕ ਹੈ ਬਾਈ ਜੀ। ਬਲੱਡ ਲਾਈਨ ਵੀ ਫੁੱਲ ਚੰਗੀ ਆ ਬਾਈ ਜੀ। ਆਹ ਲਓ ਜੀ, ਇਹਦੇ ਵੀ ਨੰਬਰ ਵਾਲੀ ਠੱਲਾ ਬਾਈ ਜੀ। ਲਓ ਬਾਈ ਜੀ, ਕਰ ਲਓ ਬਾਈ ਜੀ ਸ਼ੌਂਕ।
ਲਓ ਬਾਈ ਜੀ, ਇੱਧਰੋਂ ਅਗਲੀ ਆ ਗਈ ਬਾਈ ਜੀ ਕਬੂਤਰੀ। ਖੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਆ ਬਾਈ ਜੀ। ਠੀਕ ਹੈ ਜੀ ਬਾਈ, ਕਬੂਤਰ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਆ ਬਾਈ, ਦੇਖੀ। ਲਓ ਬਾਈ ਜੀ, ਕਰੋ ਚੈੱਕ, ਫਰਾਂ ਦਾ ਸ਼ੌਂਕ ਕਰੋ। ਇਹਦੇ ਵੀ ਦੇਖੋ ਬਾਈ ਜੀ ਪੱਕੀ ਠੱਲ ਹੈਗੀ, ਨੌ ਪਿਆ ਹੋਇਆ ਬਾਈ ਇਹਦੇ ਵੀ ਠੱਲ ਦੇ। ਠੀਕ ਹੈ ਜੀ, ਦੇਖੋ ਬਾਈ, ਦੇਖੀ ਚੱਲੋ ਬਾਈ ਅੱਜ ਤੁਸੀਂ। ਲਓ ਬਾਈ, ਹੁਣ ਤੁਹਾਨੂੰ ਦਿਖਾਉਣਾ ਆਪਾਂ ਕਾਫੀ ਕਲਰ ਕਬੂਤਰ ਆ ਬਾਈ ਇਹ। ਠੀਕ ਹੈ, ਇਹ ਕਾਲਾ ਚੀਨਾ ਨਹੀਂ ਹੈਗਾ, ਇਹ ਕਾਫੀ ਕਲਰ ਜਾ ਬਾਈ, ਚਿੱਟੀਆਂ ਅੱਖਾਂ ਦਾ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਕਾਫੀ ਕਲਰ ਹੈ। ਠੀਕ ਹੈ, ਕਾਲਾ ਚੀਨਾ ਨਹੀਂ ਹੈਗਾ ਇਹ, ਇਹ ਕਾਫੀ ਕਲਰ ਦਾ ਬਾਈ ਜੀ। ਲਓ ਬਾਈ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਕਬੂਤਰ ਅੱਜ ਫੁੱਲ ਸ਼ਾਨਦਾਰ ਆਇਆ ਹੋਇਆ ਬਾਈ, ਫੁੱਲ ਜਿੰਨੇ ਵੀ ਕਹਦਾ ਉਨੇ ਸ਼ਾਨਦਾਰ ਆਏ ਹੋਇਆ ਬਾਈ ਅੱਜ। ਇੱਕ ਤੋਂ ਇੱਕ ਕਬੂਤਰ ਆਇਆ ਬਾਈ ਜੀ, ਇੱਕ ਤੋਂ ਇੱਕ। ਕਰਾਉਣੇ ਬਾਈ ਜੀ ਅਗਲੇ ਕਬੂਤਰ ਦਾ ਸ਼ੌਂਕ ਜੀ। ਅਗਲੇ ਕਬੂਤਰ ਦਾ ਸ਼ੌਂਕ ਕਰਾਉਣਾ ਬਾਈ ਜੀ। ਇਹ ਕਬੂਤਰੀ ਹੈ ਬਾਈ ਜੀ। ਠੀਕ ਹੈ ਜੀ, ਇਹ ਹੈਗੀ ਆ ਬਾਈ ਕਬੂਤਰੀ। ਲਓ ਜੀ ਦੇਖੋ, ਕਰੋ ਚੈੱਕ, ਚਿੱਟੀਆਂ ਅੱਖਾਂ ਨੇ, ਕਾਲੀ ਨੋਕ ਆ ਛੋਟੀ ਜੀ ਬਾਈ। ਇੱਧਰ ਕਰ ਬਾਈ, ਇੱਧਰ ਆ, ਲਵੇ ਕਰ ਇਹਨੂੰ ਕੈਮਰੇ ਨੂੰ। ਛੋਟੀ ਜਿਹੀ ਨੋਕ ਆ ਬਾਈ ਜੀ, ਚਿੱਟੀਆਂ ਅੱਖਾਂ ਦੀ, ਕਾਲੀ ਚੀਨੀ ਆ ਬਾਈ, ਝਾੜ ਪੈ ਰਹੀ ਹੈਗੀ, ਝਾੜ ਵੀ ਪਈ ਹੋਈ ਆ ਬਾਈ ਜੀ। ਕਬੂਤਰੀ ਇਹ ਵੀ ਫੁੱਲ ਚੰਗੀ ਆ ਬਾਈ ਜੀ, ਝਾੜ ਪੈ ਰਹੀ ਹੈਗੀ, ਇਹ ਹੈਗੀ ਇਹ ਵੀ ਫੁੱਲੇ ਚੰਗੀ ਆ ਬਾਈ। ਲੋ ਬਾਈ ਜੀ, ਕਰੋ ਪੰਜਾਂ ਦਾ ਸ਼ੌਕ। ਲੋ ਬਾਈ ਜੀ, ਕਰੋ ਕਬੂਤਰ ਚੈੱਕ। ਚਿੱਟੀਆਂ ਅੱਖਾਂ ਬਾਈ, ਚਿੱਟੀਆਂ ਨਹੀਂ ਹੈਗੀਆਂ ਬਾਈ, ਹਰੀਆਂ ਜਿਹੀਆਂ ਅੱਖਾਂ, ਹਰੀਆਂ ਜਿਹੀਆਂ, ਦੋਵੇਂ ਹਰੀਆਂ ਜਿਹੀਆਂ ਅੱਖਾਂ ਬਾਈ, ਤੇ ਚਿੱਟੀ ਨੋਕ ਆ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲੋ ਬਾਈ ਜੀ, ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਬਾਈ ਜੀ, ਇਹ ਇਹ ਆਹ ਲਓ ਜੀ, ਇਹਦੇ ਮੋਹਰ ਲੱਗੀ ਹੋਈ ਆ ਬਾਈ ਆਹ ਕਬੂਤਰ ਦੇ, ਬਾਜੀ ਉੜਿਆ ਹੋਇਆ ਬਾਈ ਇਹ। ਠੀਕ ਹੈ ਜੀ, ਤੇ ਆਹ ਲਓ ਜੀ, ਇਹਦੀ ਪੱਕੀ ਠੱਲ ਪਈ ਹੋਈ ਆ ਬਾਈ ਜੀ, ਔਰ ਇਹਦੇ ਤਾਂਬੇ ਦੀ ਠੱਲ ਪਈ ਹੋਈ ਆ।
ਤਾਂਬੇ ਦੀ ਠੱਲ ਪਈ ਆ ਬਾਈ ਜੀ ਪੱਕੀ ਇਹਦੀ ਵੀ। ਇਹ ਬਾਜੀ ਉੜਿਆ ਹੋਇਆ ਬਾਈ ਇਹ ਕਬੂਤਰ, ਦੇਖ ਸਕਦੇ ਹੋ ਜੀ ਬਾਈ ਤੁਸੀਂ। ਠੀਕ ਹੈ ਜੀ ਬਾਈ। ਲਓ ਬਾਈ ਜੀ, ਕਰਾਉਣੇ ਅਗਲੇ ਕਬੂਤਰ ਦਾ ਸ਼ੌਂਕ ਬਾਈ ਜੀ। ਇਹ ਝਾੜ ਚ ਆਇਆ ਹੋਇਆ ਕਬੂਤਰ ਬਾਈ, ਚਿੱਟੀਆਂ ਅੱਖਾਂ, ਲਾਲ ਸਿਰਾ ਬਾਈ, ਫਿੱਕਾ ਜਿਹਾ ਲਾਲ ਸਿਰਾ ਬਾਈ ਚਿੱਟੀਆਂ ਅੱਖਾਂ ਦਾ। ਲਓ ਬਾਈ ਜੀ, ਇਹ ਝਾੜ ਚ ਆਇਆ ਹੋਇਆ ਬਾਈ ਕਬੂਤਰ। ਤੇ ਇਹਦੇ ਪਈ ਹੋਈ ਆ ਬਾਈ ਆਹ ਪਲਾਸਟਿਕ ਦੀ ਰਿੰਗ ਜੀ ਪਈ ਆ ਬਾਈ ਇਹਦੇ, ਹੈਗੀ ਪੱਕੀ ਮੰਗੂ ਹੈਗੀ, ਲੌਕ ਠੱਲ ਨਹੀਂ ਹੈਗੀ ਇਹ। ਇਹ ਜਾਣੀ ਕਿ ਪਈ ਇਹ ਹੋਈ ਹੈਗੀ ਪਲਾਸਟਿਕ ਦੀ, ਪਰ ਹੈਗੀ ਪੱਕੀ ਆ ਬਾਈ ਇਹ ਵੀ। ਠੀਕ ਹੈ ਜੀ। ਲਓ ਬਾਈ ਜੀ, ਕਰੀ ਚੱਲੋ ਅੱਜ ਚੈੱਕ। ਤੁਹਾਨੂੰ ਅੱਜ ਕੱਲਾ ਕੱਲਾ ਕਬੂਤਰ ਦਿਖਾਵਾਂਗੇ ਬਾਈ ਜੀ, ਕੱਲਾ ਕੱਲਾ। ਲਓ ਬਾਈ ਜੀ, ਆ ਵੱਡਾ ਕਬੂਤਰ ਹੈਗਾ। ਠੀਕ ਹੈ ਜੀ, ਇਹ ਵੱਡਾ ਕਬੂਤਰ ਹੈ ਬਾਈ, ਖੱਟੀਆਂ ਅੱਖਾਂ ਨੇ, ਪੀਲੀਆਂ ਅੱਖਾਂ ਨੇ ਬਾਈ, ਲਾਲ ਸਿਰ ਦਾ ਬਾਈ। ਇਹ ਵੱਡਾ ਕਬੂਤਰ ਆ ਬਾਈ ਜੀ, ਚੈੱਕ ਕਰ ਲਓ। ਤੇ ਆਹ ਲਓ ਜੀ, ਪੰਜਿਆਂ ਦਾ ਕਰੋ ਸ਼ੌਕ। ਲਓ ਬਾਈ ਜੀ, ਕਰੋ ਚੈੱਕ, ਕਾਲੀਆਂ ਅੱਖਾਂ, ਸਾਫ ਚਿੱਟਾ ਬਾਈ ਜੀ। ਪੈਰਾਂ ਦਾ ਮੌਜਾ ਬਾਈ ਹੈ, ਪੈਰਾਂ ਦਾ ਇਹਦੇ ਮੌਜ ਆ ਬਾਈ ਜੀ। ਕਰ ਲਓ ਬਾਈ ਜੀ ਚੈੱਕ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾ ਕਬੂਤਰੀ, ਲਾਲ ਸਿਰਾ ਬਾਈ, ਪੂਰੀ ਨੋਕ ਹੈ, ਲਾਲ ਸਿਰ, ਪੂਰੀ ਨੋਕ, ਚਿੱਟੀਆਂ ਅੱਖਾਂ ਦੀ ਬਾਈ। ਆਹ ਲਾਸਟ ਕੰਨੀ ਆ ਰਹੀ ਹੈ ਬਾਈ ਇਹਦੀ, ਲਾਸਟ ਲਾਸਟ ਆ ਰਹੀ ਹੈ ਬਾਈ ਇਹਦੀ। ਠੀਕ ਹੈ ਜੀ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਲੋ ਬਾਈ ਜੀ, ਕਰੀ ਚੱਲੋ ਚੈੱਕ। ਲੋ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾ ਕਬੂਤਰੀ, ਖੱਟੀਆਂ ਅੱਖਾਂ, ਪੂਰੀ ਜੀ ਨੋਕ ਆ ਬਾਈ ਇਹਦੀ ਖੱਟੀਆਂ ਅੱਖਾਂ ਵਾਲੀ ਦੀ। ਠੀਕ ਹੈ ਜੀ ਬਾਈ, ਕਰੋ ਪੁਰਾਣਾ ਸ਼ੌਂਕ। ਤੇ ਆਹ ਲਓ ਜੀ, ਦੂਜੇ ਪੁਰਾਣਾ ਸ਼ੌਂਕ ਕਰ ਲਓ ਬਾਈ। ਆਹ ਕਰੋ ਜੀ ਪੰਜਾਂ ਦਾ ਬਾਈ ਸ਼ੌਂਕ। ਇਹ ਆਹ ਲਓ ਜੀ, ਇਹ ਬੰਦ ਪੂੰਛ ਕਰਕੇ ਉੱਡਦੀ ਆ ਬਾਈ, ਮੂੰਹ ਤਾਂ ਖੋਲਦੀ ਨਹੀਂ ਗੀ ਕਬੂਤਰੀ।
ਲੋ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ ਬਾਈ, ਸਾਫ ਚਿੱਟੇ। ਇਹ ਵੀ ਮਦੀਨਾ ਬਾਈ। ਲੋ ਜੀ, ਕਰੋ ਪੰਜਿਆਂ ਦਾ ਸ਼ੌਂਕ। ਇਹਦੇ ਠੱਲ ਪਈ ਆ ਬਾਈ, ਪਲਾਸਟਿਕ ਦੀ ਲਾਕ ਠੱਲ ਬਾਈ ਜੀ। ਅੱਜ ਠੱਲਾਂ ਵਾਲੇ ਵਾਧਾ ਹੋਏ ਆਪਣੇ ਕੋਲ ਕਬੂਤਰ। ਠੀਕ ਹੈ ਜੀ ਬਾਈ। ਲੋ ਬਾਈ ਜੀ, ਕਰੋ ਚੈੱਕ। ਲੋ ਬਾਈ ਜੀ, ਕਰਾਉਣਾ ਤੁਹਾਨੂੰ ਚੈੱਕ, ਬਾਅਦ ਚ ਕਰਾਉਣਾ ਹੈ, ਪਹਿਲਾਂ ਤੁਹਾਨੂੰ ਦਿਖਾਉਣਾ ਲਾਲ ਚੀਨੇ, ਲਾਲ ਸਿਰ। ਲੋ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਲਾਲ ਰੱਤਾ ਬਾਈ। ਠੀਕ ਹੈ ਜੀ ਬਾਈ, ਪਰਾਂ ਸ਼ੌਂਕ ਕਰਿਆ। ਆ ਲਓ ਜੀ, ਕਰੋ ਪੰਜਾਂ ਦਾ ਸ਼ੌਂਕ ਬਾਈ। ਚੈੱਕ ਕਰੀ ਚੱਲੋ ਬਾਈ ਕੱਲਾ ਕੱਲਾ। ਲੋ ਬਾਈ ਜੀ, ਆ ਮਦੀਨਾ ਬਾਈ ਜੀ। ਕਿਸੇ ਨੂੰ ਰੱਤੀ ਮਦੀਨ ਦੀ ਵੀ ਲੋੜ ਹੁੰਦੀ ਹੈ ਤਾਂ ਤੁਹਾਨੂੰ ਉਹ ਵੀ ਦਿਖਾਉਣਾ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਰੱਤੀ। ਇਹਦੀਆਂ ਦੋ ਦੋ ਕੰਨੀਆਂ, ਤਿੰਨ ਤਿੰਨ ਚਿੱਟੀਆਂ ਬਾਈ। ਡੱਬੀ ਜੀ ਕਬੂਤਰੀ ਹੈ ਬਾਈ, ਡੱਬੀ ਜੀ ਹੈ। ਲਓ ਬਾਈ ਜੀ, ਦੇਖ ਸਕਦੇ ਹੋ, ਲੋ- ਲਾਲ ਡੱਬੀ ਜੀ ਕਬੂਤਰੀ ਹੈ ਬਾਈ ਜੀ। ਲਓ ਜੀ, ਪੰਜਿਆਂ ਦਾ ਸ਼ੌਂਕ ਕਰੋ। ਲਓ ਬਾਈ ਜੀ, ਕਰੋ ਚੈੱਕ। ਮਦੀਨਾ ਬਾਈ ਫੇਰ, ਚਿੱਟੀਆਂ ਅੱਖਾਂ, ਲਾਲ ਸਿਰ, ਪੂਰੀ ਨੋਕ ਬਾਈ ਜੀ। ਦੇਖੋ ਕਬੂਤਰੀ, ਫਰਾਂ ਦਾ ਸ਼ੌਂਕ ਕਰੋ ਬਾਈ ਜੀ। ਤੇ ਆਹ ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਉਦੋਂ ਬਾਅਦ ਆ ਗਿਆ ਜੀ ਚਿੱਟੀਆਂ ਅੱਖਾਂ ਦਾ ਕਬੂਤਰ ਫੇਰ ਆਪਣੇ ਕੋਲ ਇੱਕ। ਲਓ ਬਾਈ ਜੀ, ਚਿੱਟੀਆਂ ਅੱਖਾਂ ਦਾ ਕਬੂਤਰ ਤੁਹਾਨੂੰ ਦਿਖਾਉਣਾ ਹੈਗਾ। ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ ਜੀ, ਸਾਫ ਚਿੱਟਾ ਹੈਗਾ। ਤੇ ਇਹਦੇ ਵੀ ਬਾਈ ਪੱਕੀ ਠੱਲ ਪਈ ਹੋਈ ਹੈ, ਨੰਬਰ ਵਾਲੀ ਠੱਲ ਪੱਕੀ ਆ ਪਈ ਹੋਈ ਹੈ ਬਾਈ। ਲਓ ਬਾਈ ਜੀ, ਕਰੋ ਚੈੱਕ। ਤੇ ਆਹ ਲਓ ਬਾਈ ਜੀ, ਲਾਸਟ ਕਬੂਤਰ ਤੁਹਾਨੂੰ ਫੇਰ ਦਿਖਾਉਣੇ ਆਪਾਂ।
ਦੋਵੇਂ ਕਾਲੀਆਂ ਅੱਖਾਂ ਨੇ ਬਾਈ, ਦੋਵੇਂ ਕਾਲੀਆਂ ਅੱਖਾਂ ਜੀ, ਚਿੱਟੀ ਨੋਕ ਆ ਬਾਈ ਜੀ, ਸਾਫ ਚਿੱਟਾ ਬਾਈ ਜੀ। ਲਾਟ ਲਾਟ ਕੰਨੀ ਆ ਰਹੀ ਆ ਬਾਈ ਇਹਦੀ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਵੀ ਬਹੁਤ ਆ ਕਬੂਤਰ ਦਾ, ਦੇਖੋ ਫੁੱਟ ਵਾਂਗੂ ਆ ਬਾਈ, ਫੁੱਟ ਸਵਾ ਫੁੱਟ ਵਾਂਗੂ। ਤੇ ਲੋ ਬਾਈ, ਇਹਦੀ ਪੱਕੀ ਠੱਲ ਆ ਬਾਈ, ਪੱਕੀਆਂ ਠੱਲਾਂ ਵਾਲੇ ਚ ਕਬੂਤਰ ਆਏ ਹੋਏ ਆ ਬਾਈ। ਇੱਕ ਘਰ ਦੇ ਕਬੂਤਰ ਹੈਗੇ ਸਾਰੇ, ਇੱਕ ਘਰ ਦੇ ਕਬੂਤਰ ਆ ਬਾਈ ਊਂ ਤਾਂ ਇਹ। ਤੇ ਲਓ ਬਾਈ ਦੇਖੋ ਕਬੂਤਰ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣਾ ਬਾਈ ਕਬੂਤਰ ਕੱਲਾ ਕੱਲਾ। ਲਓ ਬਾਈ ਕਰੋ ਚੈੱਕ ਕੱਲਾ ਕੱਲਾ ਕਬੂਤਰ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਚਲੋ ਵੀ ਡੰਡਿਆਂ ਦੇ। ਲਓ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂਗੇ ਤੁਹਾਨੂੰ, ਜਮਾ ਕੱਲਾ ਕੱਲਾ। ਲਓ ਜੀ ਬਾਈ, ਲਓ ਬਾਈ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂ ਕੱਲਾ ਕੱਲਾ। ਅੱਜ ਆਪਣੇ ਕੋਲ ਠੱਲਾਂ ਵਾਲੇ ਕਬੂਤਰ ਵੱਧ ਆਏ ਹੋਏ ਆ ਬਾਈ। ਇੱਕ ਘਰ ਦੇ ਕਬੂਤਰ ਹੈਗੇ ਬਾਈ, ਪੱਕੀਆਂ ਠੱਲਾਂ ਬਾਈ, ਨੰਬਰ ਵਾਲੀਆਂ ਠੱਲਾਂ ਹੈਗੀਆਂ। ਨੰਬਰ ਨੌ, ਫੋਨ ਨੰਬਰ ਵੀ ਲਿਖਿਆ ਠੱਲਾਂ ਤੇ, ਨੌ ਵੀ ਲਿਖਿਆ, ਪਿੰਡ ਵੀ ਲਿਖਿਆ ਬੰਦੇ ਦਾ। ਉਹ ਠੱਲਾਂ ਨੇ ਬਾਈ, ਨੌ ਵਾਲੀਆਂ ਠੱਲਾਂ ਪਈਆਂ ਨੇ ਇਹਨਾਂ ਦੇ। ਠੀਕ ਹੈ ਜੀ ਬਾਈ, ਕਰ ਸਕਦੇ ਹੋ ਚੈੱਕ ਤੁਸੀਂ ਕੱਲਾ ਕੱਲਾ ਕਬੂਤਰ ਬਾਈ। ਤੇ ਆਹ ਬੈਠਿਆ ਬਾਈ ਰੱਤੇ, ਇਹ ਬੈਠਿਆ ਬਾਈ ਰੱਤੇ, ਕਰੋ ਚੈੱਕ ਕੱਲਾ ਕੱਲਾ ਬਾਈ ਕਬੂਤਰ। ਇਹਦਾ ਕਲਰ ਹੈਗਾ ਬਾਈ ਕਾਫੀ ਕਲਰ ਹੈ, ਕਾਲਾ ਚੀਨਾ ਨਹੀਂ ਹੈਗਾ ਕਿਤੇ, ਕਾਲਾ ਚੀਨਾ ਕਹਿੰਦੇ ਉਹਨੂੰ। ਇਹ ਕਾਫੀ ਕਲਰ ਕਬੂਤਰ ਆ ਬਾਈ ਜੀ। ਲਓ ਬਾਈ ਜੀ, ਕਰੋ ਕੱਲਾ ਕੱਲਾ ਕਬੂਤਰ ਚੈੱਕ। ਇਹ ਹੈਗੇ ਆ ਬਾਈ ਟੋਟਲ ਆਪਣੇ ਕੋਲ ਤਿੰਨ ਤੇ ਤਿੰਨ ਸੀ, ਸੱਤ, ਅੱਠ, ਨੌ, ਦਸ ਤੇ ਦੋ ਬਾਰਾਂ ਤੇ ਦੋ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੇ ਬਾਈ। ਇਹ ਅਠਾਰਾਂ ਨਗ ਨੇ ਬਾਈ ਜੀ ਟੋਟਲ। ਠੀਕ ਹੈ ਜੀ ਬਾਈ, ਕਿਸੇ ਨੇ ਇਕੱਠੇ ਚੱਕਣੇ ਇਕੱਠੇ ਚੱਕ ਲਿਓ, ਟੁੱਟਵੇਂ ਚੱਕਣੇ ਟੁੱਟਵੇਂ ਚੱਕ ਲਿਓ। ਤਿੰਨ ਸੌ ਦਾ ਇੱਕ ਆ ਬਾਈ ਇਹ। ਤੇ ਫੋਨ ਨੰਬਰ ਹੈਗਾ ਬਾਈ ਜੀ ਮੇਰਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ ਜੀ। ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ। ਪਿੰਡ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਨੇ ਜੀ। ਬੱਲੂ ਮੋੜ ਵਾਲੀਆਂ ਮੋੜਾਂ ਕਹਿ ਲਓ, ਚਾਹੇ ਜਿਉਣੇ ਮੋੜ ਵਾਲੀਆਂ ਮੋੜਾਂ ਕਹਿ ਲਓ ਜੀ, ਠੀਕ ਹੈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।